ਸਤਿ ਸ੍ਰੀ ਅਕਾਲ ਜੀ, ਪੰਜਾਬੀ ਵੈਜ ਫੂਡ ਚੌਦਾਂ ਉਣਹੱਤਰ ਤੇ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਅਸੀਂ ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਏ ਹਾਂ, ਜੋ ਕਿ ਸ਼ਾਹੀ ਰੈਸਟੋਰੈਂਟਾਂ ਦੀ ਡਿਸ਼ ਅੱਜ ਪਿੰਡਾਂ ਦੇ ਚੁੱਲ੍ਹਿਆਂ ਤੇ ਬਣ ਰਹੀ ਆ। ਤੇ ਇਹ ਤੁਸੀਂ ਦੇਖ ਰਹੇ ਹੋਗੇ, ਇਹ ਹੈ ਜੀ ਹਰੀ ਮਿਰਚ। ਇਹ ਮਿਰਚ ਹੈ ਰਾਜਸਥਾਨੀ, ਠੀਕ ਆ। ਤੁਸੀਂ ਇਸ ਤਰ੍ਹਾਂ ਦੀ ਕੋਈ ਵੀ ਮਿਰਚ ਜਿਹੜੀ ਲੈ ਸਕਦੇ ਆ, ਤਿੱਖੀ ਮਿਰਚ ਤੁਸੀਂ ਨਹੀਂ ਲੈਣੀ। ਤੇ ਇਸ ਮਿਰਚ ਤੋਂ ਬਣ ਕੇ ਤਿਆਰ ਹੋਇਆ ਵਾ ਇਹ ਸਾਡਾ ਮਿਰਚੀ ਹਲਵਾ, ਜਿਹਨੂੰ ਕਿ ਅਸੀਂ ਡਰਾਈ ਫਰੂਟ ਦੇ ਨਾਲ ਇਸ ਤਰ੍ਹਾਂ ਡੈਕੋਰੇਟ ਕੀਤਾ ਹੋਇਆ ਵਾ। ਤੇ ਹੁਣ ਤੁਸੀਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਤੇ ਲਾਈਕ, ਤੇ ਅਸੀਂ ਤੁਹਾਡੇ ਨਾਲ ਰੈਸਪੀ ਕਰਦੇ ਹਾਂ ਸਾਂਝੀ। ਤੁਹਾਨੂੰ ਪਹਿਲਾਂ ਵੀ ਪਤਾ ਵਾ ਕਿ ਮੇਰੀ ਸਿਹਤ ਦੇ ਵਿੱਚ ਥੋੜੀ ਜੀ ਮਤਲਬ ਪ੍ਰੋਬਲਮ ਆ ਜਾਂਦੀ ਆ, ਇਸ ਕਰਕੇ ਮੇਰੀਆਂ ਵੀਡੀਓ ਥੋੜਾ ਵਿੱਚੋਂ ਲੇਟ ਹੋ ਜਾਂਦੀਆਂ ਵਾ। ਤੇ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਸ਼ੇਅਰ, ਕਮੈਂਟ ਤੇ ਪੂਰਾ ਪਿਆਰ ਦੇਣਾ। ਤੇ ਚਲੋ ਆਪਾਂ ਹੁਣ ਕਰਦੇ ਹਾਂ ਤਿਆਰ ਤੁਹਾਡੇ ਨਾਲ ਮਿਰਚੀ ਹਲਵਾ। ਜੀ ਆ ਆਪਾਂ ਮਿਰਚੀ ਹਲਵੇ ਦੇ ਵਾਸਤੇ ਲੈ ਲਈਆਂ ਵਾਂ ਜੀ ਮਿਰਚਾਂ। ਮਿਰਚਾਂ ਵਾਂ ਆਪਣੀਆਂ ਢਾਈ ਸੌ ਗ੍ਰਾਮ, ਯਾਨੀ ਕਿ ਇੱਕ ਪਾਈਆ। ਸਿੰਪਲ ਭਾਸ਼ਾ ਦੇ ਵਿੱਚ ਵੀ ਤੁਹਾਨੂੰ ਮੈਂ ਦੱਸਦਾ, ਕਿਉਂਕਿ ਇਹਨਾਂ ਦੀ ਲੈਂਥ ਵੀ ਕਾਫੀ ਆ ਤੇ weight ਦੇ ਵਿੱਚ ਕਾਫੀ ਹੁੰਦੀਆਂ, ਇਸ ਕਰਕੇ ਇੰਨੀਆਂ ਕੁ ਹੀ ਚੜੀਆਂ। ਪਹਿਲਾਂ ਆਪਾਂ ਢਾਈ ਸੌ ਗ੍ਰਾਮ ਦਾ ਹੀ ਹਲਵਾ ਬਣਾਵਾਂਗੇ। ਇਹ ਮਿਰਚੀ ਹਲਵਾ ਜਿਹੜਾ ਤੁਸੀਂ ਪਤਾ ਨਹੀਂ ਪਹਿਲਾਂ ਬਣਾਇਆ ਹੋਵੇ ਜਾਂ ਨਹੀਂ, ਵੀਡੀਓ ਤਾਂ ਇਹਦੀਆਂ ਕਾਫੀ ਆਉਂਦੀਆਂ ਰਹਿੰਦੀਆਂ, ਪਰ ਤੁਸੀਂ ਸਾਡੇ ਤਰੀਕੇ ਦੇ ਨਾਲ ਬਣਾਇਓ, ਬਣਾ ਕੇ ਤੇ ਖਾਇਓ। ਤੇ ਇਹ ਲਿਆ ਵਾ ਆਪਾਂ ਜੀ ਮਿਰਚਾਂ, ਤੇ ਮਿਰਚਾਂ ਨੂੰ ਆਪਾਂ ਇਸ ਤਰ੍ਹਾਂ ਆ ਵੈਸੇ ਹੀ ਚੁੰਝ ਜਿਹੜੀ ਇਹਦੀ ਲਾਉਣੀ ਹੈ, ਇਹਦਾ ਕੋਈ ਕਾਰਨ ਨਹੀਂ ਹੁੰਦਾ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਲੈਣਾ ਕੱਟ, ਕੱਟ ਕੇ ਤੇ ਆਪਾਂ ਇਹਨਾਂ ਦੇ ਕਰ ਲੈਂਦੇ ਆ ਇਸ ਤਰ੍ਹਾਂ ਜੀ ਦੋ ਪੀਸ, ਦੋ ਪੀਸ ਕਰਕੇ ਤੇ ਆਪਾਂ ਇਹਨਾਂ ਦੇ ਜਿਹੜੇ ਬੀਜ ਹੈਗੇ ਆ ਨਾ, ਇਹ ਸਾਰੇ ਕੱਢਣੇ ਆ ਵਿੱਚੋਂ। ਇਹਨਾਂ ਨੂੰ ਆਪਾਂ ਨਹੀਂ ਵਿੱਚ ਰਹਿਣ ਦੇਣਾ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਾਰਿਆਂ ਨੂੰ ਕੱਢ ਦੇਣਾ। ਹਾਂਜੀ, ਇਸ ਤਰ੍ਹਾਂ ਆਪਾਂ ਮਿਰਚਾਂ ਜਿਹੜੀਆਂ ਉਹਨਾਂ ਨੂੰ ਵਾਰੀ-ਵਾਰੀ ਕੱਟ ਕੇ ਤੇ ਮਿਰਚਾਂ ਦੇ ਬੀਜ ਆ ਜਿਹੜੇ ਉਹ ਸਾਰੇ ਇਸ ਤਰ੍ਹਾਂ ਕੱਢੀ ਜਾਣਾ ਵਾ। ਇਹ ਜਿਹੜੀਆਂ ਮਿਰਚਾਂ ਵਾ ਨਾ, ਇਹ ਜ਼ਿਆਦਾ ਤਿੱਖੀਆਂ ਨਹੀਂ ਹੁੰਦੀਆਂ, ਠੀਕ ਆ। ਇਹ ਆਪਣੀ ਰਾਜਸਥਾਨੀ ਮਿਰਚ ਹੁੰਦੀ ਆ, ਠੀਕ ਆ। ਇਹ ਮੈਂ ਤੁਹਾਨੂੰ ਦੱਸ ਦਵਾਂ, ਇਹ ਨਹੀਂ ਕਿ ਬਹੁਤ ਕੜਵੀਆਂ ਤਿੱਖੀਆਂ ਛੋਟੀਆਂ ਮਿਰਚਾਂ ਦਾ ਆਪਾਂ ਬਣਾਉਣ ਲੱਗ ਜਾਈਏ। ਹਾਂ, ਜੇ ਕੋਈ ਤਿੱਖਾ ਖਾਣਾ ਪਸੰਦ ਕਰਦਾ ਠੀਕ ਹੈ, ਇਹ ਆਪਾਂ ਹਲਵਾ ਬਣਾਉਣਾ ਯਾਨੀ ਕਿ ਸਵੀਟ ਡਿਸ਼ ਬਣਾਉਣੀ ਆਪਾਂ, ਇਸ ਕਰਕੇ ਆਪਾਂ ਇਹਨਾਂ ਨੂੰ ਰਾਜਸਥਾਨੀ ਮਿਰਚਾਂ ਕਹਿੰਦੇ ਆ। ਬਾਕੀ ਮੈਨੂੰ ਪਤਾ ਨਹੀਂ ਆ, ਤੁਸੀਂ ਦੱਸ ਦਿਓ। ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਾਰੀਆਂ ਮਿਰਚਾਂ ਨੂੰ ਫਾਰਗ ਕਰ ਲਾਂਗੇ, ਕੋਈ ਇੱਕ ਅੱਧਾ ਬੀਜ ਰਹਿ ਵੀ ਜਾਵੇ ਤੇ ਉਹਦਾ ਕੋਈ ਡਰ ਨਹੀਂ। ਤੇ ਚਲੋ ਸਾਰੀਆਂ ਮਿਰਚਾਂ ਨੂੰ ਆਪਾਂ ਕਰ ਲੈਂਦੇ ਆ ਜੀ। ਆਪਾਂ ਸਾਰੀਆਂ ਮਿਰਚਾਂ ਕੱਟ ਕੇ ਤੇ ਉਹਨਾਂ ਦੇ ਬੀਜ ਜਿਹੜੇ ਆ ਕੱਢ ਦਿੱਤੇ ਆ। ਆਹ ਵੇਖੋ ਉਹਨਾਂ ਦੇ ਵੇਸਟਿੰਗ ਤੇ ਬੀਜ। ਤੇ ਇੱਧਰ ਆਪਾਂ ਕੜਾਈ ਦੇ ਵਿੱਚ ਪਹਿਲਾਂ ਤੋਂ ਹੀ ਰੱਖਤਾ ਸੀ ਪਾਣੀ, ਪਾਣੀ ਆਪਣਾ ਉਬਲ ਰਿਹਾ। ਇਹਦੇ ਵਿੱਚ ਆਪਾਂ ਪਾ ਰਹੇ ਹਾਂ ਇੱਕ ਡਲੀ ਫਟਕੜੀ ਦੀ। ਫਟਕੜੀ ਪਾਉਣੀ ਬਹੁਤ ਹੀ ਜ਼ਰੂਰੀ ਆ, ਜਿਸ ਦੇ ਨਾਲ ਕਿ ਆਪਣੇ ਮਿਰਚਾਂ ਦਾ ਕਲਰ ਹੈ ਜਿਹੜਾ ਇਹਨੇ ਚੇਂਜ ਹੋਣਾ ਵਾ, ਠੀਕ ਹੈ ਨਾ। ਇਹਨੂੰ ਆਪਾਂ ਇਸ ਤਰ੍ਹਾਂ ਹਿਲਾ ਦਿੰਦੇ ਆ। ਦੇਖੋ ਤੁਸੀਂ ਪਾਣੀ ਵੀ ਵਾਈਟ ਵਾਈਟ ਹੋ ਗਿਆ ਵਾ। ਇਹਦੇ ਵਿੱਚ ਆਪਾਂ ਪਾ ਦਿੰਦੇ ਆ ਸਾਰੀਆਂ ਮਿਰਚਾਂ।
ਮਿਰਚਾਂ ਨੂੰ ਆਪਾਂ ਆਉਣ ਦਿੰਨੇ ਆ ਇਸੇ ਤਰ੍ਹਾਂ ਹੀ ਉਬਾਲ। ਮਿਰਚਾਂ ਆਪਣੀਆਂ ਚੰਗੀ ਤਰ੍ਹਾਂ ਉਬਲ ਰਹੀਆਂ, ਤੁਸੀਂ ਦੇਖ ਸਕਦੇ ਆ ਮਿਰਚਾਂ ਪੂਰੀਆਂ ਉਬਲ ਰਹੀਆਂ ਵਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੀ ਇੱਕ ਜਾਲੀ ਦੇ ਨਾਲ ਕੱਢ ਲੈਂਦੇ ਆ ਤੇ ਆਪਾਂ ਇਹਨਾਂ ਨੂੰ ਇੱਕ ਵਾਰੀ ਦੇ ਹੀ ਉਬਾਲਣ ਦੇ ਨਾਲ ਜਿਹੜਾ ਵਾ ਇਹ ਆਪਣਾ ਜਿਹੜਾ ਵਾ ਮਿਰਚਾਂ ਦਾ ਹਲਵਾ ਤਿਆਰ ਨਹੀਂ ਹੋਵੇਗਾ, ਠੀਕ ਆ। ਬਸ ਇਸੇ ਕਰਕੇ ਤੁਹਾਨੂੰ ਸਾਡੀ ਵੀਡੀਓ ਦੇ ਨਾਲ ਅੰਤ ਤੱਕ ਬਣਿਆ ਰਹਿਣਾ ਪਊਗਾ। ਹੁਣ ਆਪਾਂ ਇਸ ਪਾਣੀ ਨੂੰ ਚੇਂਜ ਕਰਕੇ ਦੁਬਾਰਾ ਤੋਂ ਪਾਣੀ ਰੱਖ ਦਿੰਦੇ ਆ। ਪਾਣੀ ਆਪਾਂ ਦੁਬਾਰਾ ਤੋਂ ਰੱਖ ਦਿੱਤਾ ਵਾ। ਇਹ ਮੈਂ ਤੁਹਾਨੂੰ ਇਸ ਕਰਕੇ ਦੱਸਿਆ ਵਾ ਕਿ ਕਿਤੇ ਹੋ ਸਕਦਾ ਵਾ ਕਿ ਮਤਲਬ ਕਿ ਹੁੰਦਾ ਕਿ ਨਹੀਂ ਇੱਕ ਪਾਣੀ 'ਚ, ਇਹਨੂੰ ਆਪਾਂ ਤਿੰਨ ਤੋਂ ਚਾਰ ਵਾਰੀ ਪਾਣੀ ਦੇ ਵਿੱਚ ਇਸੇ ਤਰ੍ਹਾਂ ਹੀ ਉਬਾਲਾ ਦਵਾਵਾਂਗੇ। ਆਹ ਦੂਜੀ ਵਾਰੀ ਹੋ ਗਿਆ ਵਾ ਤੇ ਹੁਣ ਅਸੀਂ ਤੁਹਾਨੂੰ ਲਾਸਟ ਤੇ ਹੀ ਦਿਖਾਵਾਂਗੇ, ਠੀਕ ਆ। ਤੇ ਇਸੇ ਤਰ੍ਹਾਂ ਹੀ ਅਸੀਂ ਇਹਦੇ ਵਿੱਚ ਵੀ ਫਟਕੜੀ ਦਾ ਇੱਕ ਛੋਟਾ ਜਿਹਾ ਪੀਸ ਪਾ ਦਿੰਨੇ ਆ, ਕਿਉਂਕਿ ਇਹਦੇ ਨਾਲ ਹੀ ਇਹਦਾ ਕਲਰ ਚੇਂਜ ਹੋਣਾ ਵਾ। ਹਾਂਜੀ, ਆਹ ਆਪਣਾ ਚੌਥੀ ਵਾਰ ਰਿੱਝ ਰਿਹਾ ਵਾ। ਦੇਖੋ ਤੁਸੀਂ, ਹੁਣ ਆਪਣੀਆਂ ਮਿਰਚਾਂ ਕਾਫੀ ਸੌਫਟ ਹੋ ਰਹੀਆਂ ਵਾ। ਇਹ ਚੌਥੀ ਵਾਰ ਆ, ਅਜੇ ਇਹਨੂੰ ਆਪਾਂ ਇੱਕ ਵਾਰੀ ਹੋਰ ਰੱਖਾਂਗੇ। ਉਸੇ ਤਰ੍ਹਾਂ ਆਪਾਂ ਇਹਨੂੰ ਕੱਢ ਕੇ ਪਾਣੀ ਚੇਂਜ ਕਰ ਲੈਂਦੇ ਆ। ਹਾਂਜੀ, ਆਪਾਂ ਪੰਜਵੀਂ ਵਾਰੀ ਵੀ ਮਿਰਚਾਂ ਨੂੰ ਉੱਪਰ ਇਸ ਤਰ੍ਹਾਂ ਪਾਣੀ ਦੇ ਵਿੱਚ ਰੱਖ ਦਿੱਤਾ, ਉਬਾਲ ਆਉਣ ਤੱਕ ਵੇਟ ਕਰਦੇ ਆ। ਹਾਂਜੀ, ਮਿਰਚਾਂ ਨੂੰ ਮੈਂ ਬਾਰ-ਬਾਰ ਇਸ ਕਰਕੇ ਦਿਖਾ ਰਹੀ ਹਾਂ ਕਿ ਉਬਾਲਾ ਦਵਾਉਣ ਤੋਂ ਬਿਲਕੁਲ ਵੀ ਨਾ ਕੁਤਾਹੀ ਕਰਨੀ, ਕਿਉਂਕਿ ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਮਤਲਬ ਕਿ ਪਾਣੀ ਚੇਂਜ ਕਰ ਕਰਕੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਉਬਾਲ ਜਿਹੜਾ ਉਹ ਦਵਾਈ ਜਾਣਾ ਵਾ, ਕਿਉਂਕਿ ਜਿਹੜਾ ਇਹਨਾਂ ਦਾ ਟੇਸਟ ਹੁੰਦਾ ਆਪਾਂ ਉਹਨੂੰ ਵੀ ਚੇਂਜ ਕਰਨਾ ਹੁੰਦਾ ਵਾ ਤੇ ਆਪਾਂ ਇਹਦਾ ਕਲਰ ਵੀ ਚੇਂਜ ਕਰਨਾ ਹੁੰਦਾ ਵਾ। ਤੁਸੀਂ ਆਪ ਹੀ ਦੇਖ ਸਕਦੇ ਆ, ਦੇਖੋ ਕਲਰ ਜਿਹੜਾ ਵਾ ਕਿੰਨਾ ਚੇਂਜ ਹੋ ਚੁੱਕਾ ਵਾ, ਠੀਕ ਆ। ਤੇ ਆਪਾਂ ਇਹਦੇ ਵਿੱਚ ਕੋਈ ਵੀ ਫੂਡ ਕਲਰ ਨਹੀਂ ਪਾਵਾਂਗੇ, ਕਿਉਂਕਿ ਤੁਸੀਂ ਕਹੋਗੇ ਫਿਰ ਕਿ ਮਤਲਬ ਕਿ ਤੁਸੀਂ ਰੈਸਟੋਰੈਂਟਾਂ ਦੇ ਵਿੱਚ ਜਾਂਦੇ ਆ, ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀ, ਪਰ ਨਹੀਂ, ਆਪਾਂ ਫਿਰ ਵੀ ਆਪਾਂ ਸਰਚ ਵੀ ਕਰਦੇ ਆ, ਸਾਰਾ ਦੇਖਦੇ ਵੀ ਆ, ਪਤਾ ਵੀ ਆ, ਆਪਣੇ ਕਈ ਭੈਣ ਭਰਾ ਜਾਂਦੇ ਵੀ ਆ, ਆਪਾਂ ਨੂੰ ਦੱਸਦੇ ਵੀ ਆ, ਕਿਉਂਕਿ ਇਹ ਬਹੁਤ ਹੀ ਵੱਡੇ ਰੈਸਟੋਰੈਂਟਾਂ ਦੀ ਡਿਸ਼ ਆ, ਕਿਉਂਕਿ ਇਹ ਆਪਣੇ ਸਿਹਤ ਵਾਸਤੇ ਵੀ ਬਹੁਤ ਹੀ ਜ਼ਿਆਦਾ ਵਧੀਆ ਵਾ। ਮਿਰਚੀ ਦਾ ਹਲਵਾ ਨਾ ਜਿਹੜਾ ਇਹ ਮਤਲਬ ਕਿ ਇਹ ਆਪਣੀ ਸਿਹਤ ਵਾਸਤੇ ਵੀ ਬਹੁਤ ਵਧੀਆ ਵਾ, ਇਸ ਕਰਕੇ ਉੱਥੇ ਆਣ ਕੇ ਤੇ ਇਹਦੇ ਡਿਮਾਂਡ ਕੀਤੀ ਜਾਂਦੀ ਆ ਤੇ ਫਿਰ ਇਹਨੂੰ ਉੱਥੇ ਸਰਵ ਕੀਤਾ ਜਾਂਦਾ ਵਾ। ਤੇ ਅਸੀਂ ਕਿਹਾ ਕਿਉਂ ਨਾ ਹੋਵੇ ਕਿ ਅਸੀਂ ਤੁਹਾਡੇ ਨਾਲ ਵੀ ਇਸ ਡਿਸ਼ ਨੂੰ ਸਾਂਝਾ ਕਰੀਏ, ਠੀਕ ਆ। ਤੇ ਆਪਾਂ ਫਿਰ ਇਹਨੂੰ ਕੱਢ ਲੈਂਦੇ ਇਸੇ ਤਰ੍ਹਾਂ। ਹਾਂਜੀ, ਮਿਰਚਾਂ ਆਪਣੀਆਂ ਬਹੁਤ ਸੋਹਣੀਆਂ ਹੋ ਚੁੱਕੀਆਂ ਵਾ। ਇਹਦਾ ਸਭ ਤੋਂ ਮੇਨ ਕੰਮ ਇਹੀ ਹੁੰਦਾ ਵਾ ਕਿ ਇਹਨੂੰ ਆਪਾਂ ਇਹਦਾ ਇੱਕ ਕਲਰ ਜਿਹੜਾ ਉਹ ਬਹੁਤ ਅੱਛਾ ਹੋ ਜਾਣਾ ਚਾਹੀਦਾ, ਚੇਂਜ ਹੋਣਾ ਚਾਹੀਦਾ, ਤੇ ਇੱਕ ਇਹਦੇ ਵਿੱਚ ਜੇਕਰ ਥੋੜਾ ਜਿਹਾ ਵੀ ਜਿਹੜਾ ਇਹਦਾ ਖੁਦ ਦਾ ਟੇਸਟ ਹੁੰਦਾ ਵਾ ਨਾ, ਆਪਾਂ ਉਹਨੂੰ ਚੇਂਜ ਕਰਨਾ ਹੁੰਦਾ ਵਾ। ਇਸ ਕਰਕੇ ਇਹਨੂੰ ਆਪਾਂ ਚਾਰ ਪੰਜ ਛੇ ਪਾਣੀ ਵੀ ਇਹਨੂੰ ਆਪਾਂ ਉਬਾਲਣਾ ਹੁੰਦਾ ਵਾ, ਠੀਕ ਆ, ਜਦੋਂ ਤੱਕ ਵੀ ਤੁਹਾਨੂੰ ਲੱਗੇ। ਹੁਣ ਆਪਾਂ ਇਹਨਾਂ ਸਾਰੀਆਂ ਨੂੰ ਇਸ ਤਰ੍ਹਾਂ ਮਿਕਸੀ ਦੇ ਵਿੱਚ ਪਾ ਕੇ ਇਹਦਾ ਇੱਕ ਬਰੀਕ ਪੇਸਟ ਜਿਹੜਾ ਉਹ ਤਿਆਰ ਕਰ ਲੈਂਦੇ ਆ। ਇਹੀ ਕੜਾਈ ਆਪਾਂ ਲੈ ਲਈ ਸੀਗੀ ਸਾਫ਼ ਕਰਕੇ, ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਚਮਚ ਘਿਓ ਦਾ, ਚਮਚ ਤੋਂ ਉੱਪਰ ਵੀ ਹੋ ਸਕਦਾ ਵਾ।
ਕੜਾਹੀ ਆਪਣੀ ਜਿਹੜੀ ਆ ਬਹੁਤ ਜ਼ਿਆਦਾ ਗਰਮ ਹੋ ਗਈ ਆ ਤੇ ਮਾਫੀ ਚਾਹੁੰਦੇ ਆਪਾਂ ਇਸ ਗੱਲ ਦੀ ਕਿ ਧੂੰਆਂ ਹੋ ਗਿਆ। ਆ ਦੇਖ ਸਕਦੇ ਆ ਜੀ ਕਿੰਨਾ ਸੋਹਣਾ ਜਿਹੜਾ ਆਪਣਾ ਪੇਸਟ ਆ ਉਹ ਬਣ ਕੇ ਤਿਆਰ ਹੋਇਆ ਵਾ। ਆਪਾਂ ਡਾਇਰੈਕਟ ਹੀ ਇਹਨੂੰ ਕੜਾਹੀ ਦੇ ਵਿੱਚ ਪਾ ਦੇਵਾਂਗੇ। ਇਹ ਜਿਹੜੀ ਇਹਦੀ ਆਵਾਜ਼ ਹੈ ਇਸ ਕਰਕੇ ਆਉਣੀ ਹੀ ਆਉਣੀ ਸੀ, ਕਿਉਂਕਿ ਆਪਣੀਆਂ ਮਿਰਚਾਂ ਦੇ ਵਿੱਚ ਪਾਣੀ ਹੁੰਦਾ ਵਾ ਨਾ, ਕਿਉਂਕਿ ਉਹਨਾਂ ਨੂੰ ਆਪਾਂ ਕਾਫੀ ਵਾਰੀ ਉਬਾਲਿਆ ਸੀਗਾ ਜੀ। ਇਹਦੇ ਵਿੱਚ ਅਸੀਂ ਨਾਲ ਹੀ ਥੋੜੇ ਜਿਹੇ ਇਲਾਚੀ ਦੇ ਦਾਣੇ ਮੈਂ ਪਾ ਰਹੀ ਹਾਂ, ਕਿਉਂਕਿ ਇਹਦੇ ਨਾਲ ਬਹੁਤ ਹੀ ਅੱਛਾ ਫਲੇਵਰ ਆਵੇਗਾ। ਇਹ ਇਲਾਚੀ ਪਾਊਡਰ ਨਹੀਂ ਪਾਇਆ ਮੈਂ, ਇਲਾਚੀ ਦਾਣਾ ਹੀ ਪਾਇਆ ਵਾ, ਠੀਕ ਆ। ਤੇ ਇਸ ਨੂੰ ਆਪਾਂ ਇਸ ਤਰ੍ਹਾਂ ਥੋੜਾ ਥੋੜਾ ਭੁੰਨੀ ਜਾਵਾਂਗੇ। ਅਸੀਂ ਇਹਨੂੰ ਤਿੰਨ ਤੋਂ ਚਾਰ ਮਿੰਟ ਭੁੰਨਾਂਗੇ, ਠੀਕ ਆ। ਇਹਦੇ ਨਾਲ ਹੀ ਆਪਾਂ ਇਹਦੇ ਵਿੱਚ ਚੀਨੀ ਪਾ ਦਿੰਨੇ ਆ, ਕਿਉਂਕਿ ਚੀਨੀ ਥੋੜਾ ਜਿਹਾ ਪਾਣੀ ਛੱਡ ਸਕਦੀ ਆ ਤੇ ਚੀਨੀ ਤੁਸੀਂ ਆਪਣੇ ਟੇਸਟ ਅਨੁਸਾਰ ਹੀ ਪਾਉਣੀ। ਮੈਂ ਇਹਦੇ ਵਿੱਚ ਚੀਨੀ ਇੱਕ ਟੀਸਪੂਨ ਟੀਸਪੂਨ ਟੇਬਲ ਸਪੂਨ ਪਾ ਰਹੀ ਹਾਂ, ਠੀਕ ਆ। ਤੇ ਤੁਸੀਂ ਇਹਨੂੰ ਨਾਲ ਹੀ ਪਾ ਦੇਣਾ, ਕਿਉਂਕਿ ਨਾਲੇ ਤਾਂ ਇਹ ਆਪਣੀ ਚੀਨੀ ਮੈਲਟ ਹੋ ਜਾਏਗੀ ਤੇ ਨਾਲੇ ਇਸ ਦੇ ਵਿੱਚ ਜਿਹੜਾ ਥੋੜਾ ਜਿਹਾ ਪਾਣੀ ਵਗੈਰਾ ਆਏਗਾ ਉਹ ਵੀ ਸੁੱਕ ਜਾਊਗਾ, ਠੀਕ ਆ। ਤੇ ਤੁਸੀਂ ਇਹਨੂੰ ਐਵੇਂ ਵਿੱਚ ਨਾ ਲੈ ਲੈਣਾ ਕਿ ਮਿਰਚ ਦਾ ਹਲਵਾ ਹੁੰਦਾ ਜਾਂ ਨਹੀਂ ਹੁੰਦਾ, ਇਹ ਆਪਣੀ ਸਿਹਤ ਵਾਸਤੇ ਵੀ ਬਹੁਤ ਹੀ ਅੱਛਾ ਵਾ ਜੀ। ਖੰਡ ਵੀ ਆਪਣੀ ਚੰਗੀ ਤਰ੍ਹਾਂ ਮੈਲਟ ਹੋ ਗਈ ਆ। ਹੁਣ ਇਹਦੇ ਵਿੱਚ ਮੈਂ ਪਾਉਂਗੀ ਆ ਇੱਕ ਕੜਛੀ ਖੋਏ ਦੀ। ਇਹ ਆਪਾਂ ਖੁਦ ਘਰ ਵਿੱਚ ਹੀ ਤਿਆਰ ਕੀਤਾ ਵਾ ਫਰੈਸ਼ ਦੁੱਧ ਦਾ, ਠੀਕ ਆ। ਇਹ ਆਪਾਂ ਵਧੀਆ ਦੁੱਧ ਦਾ ਘਰੇ ਹੀ ਤਿਆਰ ਕਰਕੇ ਤੇ ਫਰੈਸ਼ ਹੀ ਪਾਇਆ ਵਾ, ਠੀਕ ਆ। ਤੁਸੀਂ ਜੇਕਰ ਬਾਜ਼ਾਰ ਤੋਂ ਲਿਆਉਣਾ ਤਾਂ ਬਾਜ਼ਾਰ ਤੋਂ ਲੈ ਆਓ, ਨਹੀਂ ਤੇ ਤੁਸੀਂ ਵਧੀਆ ਜਿਹੜਾ ਕਰੀਮ ਵਾਲਾ ਦੁੱਧ ਆ, ਇੰਨੇ ਕੁ ਵਾਸਤੇ ਤੁਸੀਂ ਇੱਕ ਗਲਾਸ ਪਾਓਗੇ ਤੇ ਕਾਫੀ ਤੁਹਾਡਾ ਘਰੋਂ ਹੀ ਖੋਆ ਨਿਕਲ ਆਏਗਾ। ਹਾਂਜੀ, ਹਲਵਾ ਆਪਣਾ ਜਿਹੜਾ ਵਾ ਬਣ ਕੇ ਬਸ ਤਿਆਰ ਹੋ ਰਿਹਾ ਵਾ, ਐਂਡ ਹੀ ਹੋਣ ਵਾਲਾ ਵਾ। ਤੁਸੀਂ ਦੇਖ ਸਕਦੇ ਆ ਆਪਾਂ ਕੋਈ ਵੀ ਫੂਡ ਕਲਰ ਨਹੀਂ ਪਾਇਆ, ਬਿਲਕੁਲ ਓਰੀਜਨਲ ਤੇ ਫਰੈਸ਼ ਖੋਆ ਪਾਇਆ ਵਾ ਆਪਾਂ, ਠੀਕ ਆ। ਇਸ ਕਰਕੇ ਆਪਣਾ ਜਿਹੜਾ ਵਾ ਆਪਾਂ ਉਬਾਲੇ ਦਵਾਏ ਸੀਗੇ ਨਾ ਮਿਰਚੀ ਨੂੰ, ਸਮਝੋ ਕਿ ਉਹਨੇ ਸਾਨੂੰ ਮਤਲਬ ਕਿ ਵਧੀਆ ਜਿਹੜਾ ਵਾ ਉਹ ਕਲਰ ਦਿੱਤਾ ਹੈਗਾ ਵਾ, ਠੀਕ ਆ। ਆਪਾਂ ਉਹਦਾ ਨੈਚੁਰਲ ਕਲਰ ਹੀ ਲੈਣਾ ਵਾ, ਇਸੇ ਕਰਕੇ ਤਾਂ ਘਰ ਬਣਾ ਕੇ ਖਾਣ ਦਾ ਫਾਇਦਾ ਵਾ ਕਿ ਆਪਾਂ ਇਸ ਦਾ ਨੈਚੁਰਲ ਕਲਰ ਲਈਏ। ਵੇਖੋ ਨੈਚੁਰਲ ਜਿਹੜਾ ਕਲਰ ਆ ਉਹ ਇਸ ਤਰ੍ਹਾਂ ਦਾ ਆਉਂਦਾ ਵਾ, ਠੀਕ ਆ। ਚਲੋ ਆਪਾਂ ਇਹਦੀ ਕਰੀਏ ਪਲੇਟਿੰਗ। ਅਸੀਂ ਇਹਨੂੰ ਥੋੜੀ ਜੀ ਸਜਾਵਟ ਦੇ ਵਾਸਤੇ ਇਹਦੇ ਲਈ ਅਸੀਂ ਲਈ ਹੈ ਥੋੜੀ ਜੀ ਚੈਰੀ। ਤੁਸੀਂ ਤੁਹਾਡੇ ਕੋਲ ਕੋਈ ਵੀ ਚੈਰੀ ਹੈਗੀ ਆ ਉਹ ਲੈ ਸਕਦੇ ਆ। ਜੇਕਰ ਤੁਹਾਡੇ ਕੋਲ ਘਰ ਵਿੱਚ ਨਹੀਂ ਵੀ ਚੈਰੀ ਹੈਗੀ ਤੇ ਆਪਾਂ ਇਹਨੂੰ ਸਕਿਪ ਵੀ ਕਰ ਸਕਦੇ ਆ। ਆਪਣਾ ਗ੍ਰੀਨ ਰਾਜਸਥਾਨੀ ਮਿਰਚ ਦਾ ਇਹ ਹਲਵਾ ਤੇ ਗ੍ਰੀਨ ਹੀ ਸਾਡੇ ਕੋਲ ਚੈਰੀ ਸੀਗੀ। ਕਈ ਵਾਰੀ ਰੈੱਡ ਚੈਰੀ ਹੁੰਦੀ ਆ ਪਰ ਅੱਜ ਨਹੀਂ ਸੀ ਹੈਗੀ। ਤੇ ਆਪਾਂ ਇਹਦੇ ਉੱਤੇ ਪਾਵਾਂਗੇ ਥੋੜਾ ਕੱਟਿਆ ਹੋਇਆ ਪਿਸਤਾ।
ਪਿਸਤਾ ਪਾਉਣਾ ਤਾਂ ਬਹੁਤ ਹੀ ਜ਼ਰੂਰੀ ਹੈ। ਜੇਕਰ ਤੁਹਾਡੇ ਕੋਲ ਘਰ ਦੇ ਵਿੱਚ ਚਾਂਦੀ ਵਰਕ ਹੋਵੇ ਤਾਂ ਤੁਸੀਂ ਉਸ ਨੂੰ ਵੀ ਲਗਾ ਸਕਦੇ ਆ, ਜਿਹਦੇ ਨਾਲ ਇਹਦੀ ਲੁੱਕ ਹੋਰ ਵੀ ਅੱਛੀ ਆਏਗੀ। ਠੀਕ ਆ, ਅਸੀਂ ਇਹਦੇ ਉੱਪਰ ਇਸ ਤਰ੍ਹਾਂ ਪਿਸਤਾ ਵੀ ਪਾ ਦਿੱਤਾ ਤਾਂ ਚੈਰੀ ਵੀ ਪਾ ਦਿੱਤੀ ਆ। ਹਾਂਜੀ, ਮਿਰਚ ਦਾ ਹਲਵਾ ਬਣ ਕੇ ਤਿਆਰ ਆ। ਚਿਲੀ ਹਲਵਾ ਜਾਂ ਮਿਰਚ ਦਾ ਹਲਵਾ ਬਸ ਬਣ ਕੇ ਰੈਡੀ ਹੋ ਚੁੱਕਾ ਵਾ ਤੇ ਮਿਰਚ ਵੀ ਤੁਹਾਡੇ ਸਾਹਮਣੇ ਆ। ਦੇਖੋ, ਆਪਾਂ ਇਸ ਰਾਜਸਥਾਨੀ ਮਿਰਚ ਦਾ ਹਲਵਾ ਤੁਸੀਂ ਦੇਖ ਸਕਦੇ ਆ, ਮਿਰਚ ਦਾ ਇਸ ਤਰ੍ਹਾਂ ਕਲਰ ਕੀ ਹੈਗਾ ਤੇ ਤੁਸੀਂ ਦੇਖ ਸਕਦੇ ਆ ਜੋ ਬਣ ਕੇ ਤਿਆਰ ਹੋਇਆ ਵਾ ਉਸ ਦਾ ਕਲਰ ਤੁਸੀਂ ਦੇਖ ਸਕਦੇ ਆ। ਬਸ ਇਹੀ ਇਹਦਾ ਰਾਜ ਹੈਗਾ ਵਾ, ਠੀਕ ਆ, ਕਿ ਮਿਰਚ ਨੂੰ ਆਪਾਂ ਥੋੜੀ ਜਿਹੀ ਫਿਟਕੜੀ ਪਾ ਕੇ ਤੇ ਪਾਣੀ ਨੂੰ ਉਬਾਲ ਦਵਾ ਦਵਾ ਕੇ ਅਸੀਂ ਪੰਜ ਤੋਂ ਛੇ ਵਾਰੀ, ਜਦ ਤੱਕ ਮਿਰਚ ਦਾ ਕਲਰ ਚੇਂਜ ਨਹੀਂ ਹੋ ਜਾਂਦਾ ਉਦੋਂ ਤੱਕ ਆਪਾਂ ਮਿਰਚ ਨੂੰ ਉਬਾਲਣੋਂ ਨਹੀਂ ਹਟਾਂਗੇ। ਠੀਕ ਆ, ਤੇ ਇਸੇ ਤਰ੍ਹਾਂ ਹੀ ਆਪਾਂ ਦੁਬਾਰਾ ਦੁਬਾਰਾ ਉਬਾਲ ਦਵਾ ਕੇ ਤੇ ਮਿਰਚ ਨੂੰ ਉਹਦੇ ਅਸਲੀ ਕਲਰ ਤੇ ਲੈ ਆਉਣਾ ਤੇ ਇਸ ਦਾ ਹਲਵਾ ਬਣਾ ਕੇ ਖਾਣਾ। ਇਹ ਬਹੁਤ ਹੀ ਸੱਚ ਵਿੱਚ ਹੀ ਇਹ ਸ਼ਾਹੀ ਰੈਸਟੋਰੈਂਟਾਂ ਦੀ ਡਿਸ਼ ਆ। ਤੁਸੀਂ ਕਿਤੇ ਛੋਟੇ ਵੱਡੇ ਰੈਸਟੋਰੈਂਟ ਦੇ ਵਿੱਚ ਜਾ ਕੇ ਮੰਗ ਕੇ ਦੇਖਿਓ, ਨਹੀਂ ਮਿਲੇਗੀ। ਇਹ ਬਹੁਤ ਹੀ ਜਿਹੜੇ ਹਾਈ ਫਾਈ ਰੈਸਟੋਰੈਂਟ ਹੁੰਦੇ ਆ ਉੱਥੋਂ ਦੀ ਇਹ ਡਿਸ਼ ਆ, ਮਿਰਚੀ ਹਲਵਾ, ਚਿਲੀ ਹਲਵਾ। ਤੁਸੀਂ ਖਾਣਾ ਖਾ ਕੇ ਤੇ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਣਾ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ, thank you.